ਪੰਜਾਬ ਵਿੱਚ ਈਡੀ ਦੀ ਟੀਮ ਲਗਾਤਾਰ ਰੇਡ ਮਾਰ ਰਹੀ ਹੈ, ਲਗਾਤਾਰ ਛਾਪੇਮਾਰੀ ਕਰ ਰਹੀ ਹੈ। ਪਿਛਲੇ ਕੁਝ ਦਿਨ ਪਹਿਲਾਂ ਚੰਡੀਗੜ੍ਹ ਅਤੇ ਮੋਹਾਲੀ ਦੇ ਇਲਾਕ- ਇਲਾਕਿਆਂ ਵਿੱਚ ਕਈ ਵੱਡੇ ਅਫਸਰਾਂ ਦੇ ਘਰ ਰੇਡ ਮਾਰੀ ਗਈ ਸੀ, ਤਾਂ ਹੁਣ ਉਸ ਤੋਂ ਬਾਅਦ ਫਿਰੋਜ਼ਪੁਰ ਦੇ ਇੱਕ ਆਈਏਐਸ ਅਫਸਰ, ਇੱਕ ਵੱਡੇ ਅਧਿਕਾਰੀ ਦੇ ਘਰ ਰੇਡ ਮਾਰੀ ਗਈ ਹੈ। ਜੀ ਹਾਂ, ਫਿਰੋਜ਼ਪੁਰ ਦੇ ਆਈਏਐਸ ਅਫਸਰ ਦੇ ਘਰ ਰੇਡ ਮਾਰੀ ਗਈ ਹੈ ਈਡੀ ਵੱਲੋਂ ਕਿ ਅਮਰੂਦਾਂ ਦੇ ਬਾਗ ਦੇ ਮਾਮਲੇ ਵਿੱਚ, ਅਮਰੂਦਾਂ ਦੀ ਜ਼ਮੀਨ ਅਲਾਟਮੈਂਟ ਮਾਮਲੇ ਵਿੱਚ ਮੁਆਵਜ਼ਾ ਦੇਣ ਦੇ ਮਾਮਲੇ ਵਿੱਚ ਘਪਲੇ ਦਾ ਇੱਕ ਅੰਦੇਸ਼ਾ ਲੱਗਿਆ ਈਡੀ ਨੂੰ ਕਿ ਤਕਰੀਬਨ ਸੌ ਕਰੋੜ ਰੁਪਏ ਦਾ ਘਪਲਾ ਕੀਤਾ ਗਿਆ ਸੀ। ਅਮਰੂਦਾਂ ਦੇ ਬਾਗ ਦਾ ਮੁਆਵਜ਼ਾ ਦੇਣ ਲੱਗਿਆ, ਅਮਰੂਦਾਂ ਦੇ ਪੇੜਾਂ ਦਾ ਮੁਆਵਜ਼ਾ ਦੇਣ ਲੱਗਿਆ ਸੌ ਕਰੋੜ ਦਾ ਘਪਲਾ ਕੀਤਾ ਗਿਆ ਸੀ ਅਧਿਕਾਰੀਆਂ ਵੱਲੋਂ, ਜਿਸ ਤੋਂ ਬਾਅਦ ਹੁਣ ਈਡੀ ਦੀਆਂ ਟੀਮਾਂ ਲਗਾਤਾਰ ਛਾਪੇਮਾਰੀਆਂ ਕਰ ਰਹੀਆਂ ਨੇ। ਆਹ ਤਸਵੀਰ ਤੁਸੀਂ ਵੇਖ ਸਕਦੇ ਹੋ ਕਿ ਅਮ, ਅ, ਜਿਹੜਾ ਅਧਿਕਾਰੀ ਹੈ ਉਹਨਾਂ ਦਾ ਨਾਮ ਰਜ- ਰਾਜੇਸ਼ ਧੀਮਾਨ ਦੱਸਿਆ ਜਾ ਰਿਹਾ। ਉਹਨਾਂ ਦੇ ਘਰ ਤੇ ਈਡੀ ਨੇ ਰੇਡ ਮਾਰੀ ਹੈ, ਈਡੀ ਦੀਆਂ ਟੀਮਾਂ ਪਹੁੰਚੀਆਂ ਨੇ ਉਹਨਾਂ ਦੇ ਘਰ, ਜਿਸ ਦੇ ਨਾਲ ਪਹਿਲਾਂ ਇਹ ਮਾਮਲਾ ਪੰਜਾਬ ਵਿਜੀਲੈਂਸ ਅੰਡਰ ਸੀਗਾ ਪਹਿਲਾਂ ਇਹ ਮਾਮਲਾ, ਪਰ ਹੁਣ ਇਸ ਨੂੰ ਈਡੀ ਨੇ ਟੇਕ ਓਵਰ ਕਰ ਲਿਆ ਹੈ ਕਿ ਮਨੀ ਲਾਂਡਰਿੰਗ ਦਾ, ਧੋਖਾਧੜੀ ਦਾ ਜਿਹੜਾ ਅੰਦੇਸ਼ਾ ਈਡੀ ਦੇ ਈਡੀ ਦੇ ਡਿਪਾਰਟਮੈਂਟ ਨੂੰ ਲੱਗਿਆ, ਜਿਸ ਤੋਂ ਬਾਅਦ ਹੁਣ ਈਡੀ ਦੀਆਂ ਟੀਮਾਂ ਪਹੁੰਚ ਗਈਆਂ ਨੇ ਉਹਨਾਂ ਦੇ ਘਰੇ। ਤੁਹਾਨੂੰ ਦੱਸ ਦਈਏ ਮਾਮਲਾ ਕਿ ਅ, ਜ਼ਮੀਨ ਐਕਵਾਇਰ ਕੀਤੀ ਗਈ ਸੀ। ਦਰਅਸਲ ਮੋਹਾਲੀ ਦੇ ਗ੍ਰੇਟਰ ਗ੍ਰੇਟਰ ਮਾਮਲਾ ਗ੍ਰੇਟਰ ਮੋਹਾਲੀ ਵਿੱਚ ਅਥਾਰਟੀ ਵੱਲੋਂ ਏਅਰਪੋਰਟ ਰੋਡ ਤੇ ਇੱਕ ਏਰੋਟ੍ਰੋਪੋਲਿਸ ਪ੍ਰੋਜੈਕਟ ਲਈ ਜ਼ਮੀਨ ਐਕਵਾਇਰ ਕਰਨ ਨਾਲ ਸੰਬੰਧਿਤ ਹੈ। ਜ਼ਮੀਨ ਐਕਵਾਇਰ ਕੀਤੀ ਗਈ ਸੀ। ਐਕਵਾਇਰ ਕੀਤੀ ਜ਼ਮੀਨ ਦਾ ਮੁਆਵਜ਼ਾ ਗਮਾਡਾ ਵੱਲੋਂ ਲੈਂਡ ਪੂਲਿੰਗ ਨੀਤੀ ਅਨੁਸਾਰ ਤਿਆਰ ਕੀਤਾ ਜਾਣਾ ਸੀਗਾ। ਇਹ ਸੀਗਾ ਕਿ ਉਸ ਜ਼ਮੀਨ ਤੇ ਕੁਝ ਅਮਰੂਦਾਂ ਦੇ ਬਾਗ ਸੀਗੇ, ਉਹਨਾਂ ਅਮਰੂਦਾਂ ਦੇ ਬਾਗ ਦਾ ਉਸ ਪੂਰੇ ਪ੍ਰੋਜੈਕਟ ਦੇ ਅੰਡਰ ਆਉਂਦੇ ਸੀਗੇ, ਜਿਸ ਤੋਂ ਬਾਅਦ ਉਹ ਬਾਗ ਹਟਾਉਣ ਦੇ ਲਈ ਜਿਹੜੇ ਉਹਨਾਂ ਬਾਗ ਦੇ ਮਾਲਕ ਨੇ, ਜਿਨ੍ਹਾਂ ਦੀ ਜ਼ਮੀਨ ਐਕਵਾਇਰ ਕੀਤੀ ਗਈ ਹੈ, ਬਾਗ ਬਾਗ ਵਿੱਚ ਜਿਹੜੇ ਫਲ ਲੱਗੇ ਹੋਏ ਨੇ, ਉਹਨਾਂ ਫਲਾਂ ਨੂੰ ਵੱਖਰੇ ਡਿਪਾਰਟਮੈਂਟ ਨਾਲ ਗੱਲਬਾਤ ਕਰਕੇ, ਰਿਪੋਰਟ ਤਿਆਰ ਕਰਕੇ ਇੱਕ ਮੁਆਵਜ਼ਾ ਤੈਅ ਕਰਨਾ ਸੀਗਾ ਕਿ ਇੱਕ ਪਾਰਟਿਕੂਲਰ ਮੁਆਵਜ਼ਾ, ਇਸ ਤਰੀਕੇ ਦਾ ਮੁਆਵਜ਼ਾ ਮਿਲੇਗਾ। ਪਰ ਉਸ ਰਿਪੋਰਟ ਵਿੱਚ ਕੁਝ ਹੇਰਾਫੇਰੀ ਦਾ ਅੰਦਾਜ਼ਾ ਲਗਾਉਂਦੇ ਹੋਏ ਤਕਰੀਬਨ ਸੌ ਕਰੋੜ ਰੁਪਏ ਦਾ ਘਪਲੇ ਦਾ ਅਧਿ- ਅ, ਘਪਲੇ ਦੀ ਆਸ਼ੰਕਾ ਹੈ, ਘਪਲੇ ਦਾ ਸ਼ੱਕ ਹੈ ਈਡੀ ਡਿਪਾਰਟਮੈਂਟ ਨੂੰ, ਜਿਸ ਤੋਂ ਬਾਅਦ ਹੁਣ ਚੰਡੀਗੜ੍ਹ, ਮੋਹਾਲੀ ਅਤੇ ਵੱਖਰੇ ਇਲਾਕਿਆਂ ਵਿੱਚ ਲਗਾਤਾਰ ਰੇਡ ਮਾਰੀ ਜਾ ਰਹੀ ਹੈ, ਲਗਾਤਾਰ ਛਾਪੇ ਮਾਰੀ ਜਾ ਰਹੀ ਹੈ, ਜਿਸ ਤੋਂ ਬਾਅਦ ਹੁਣ ਫਿਰੋਜ਼ਪੁਰ ਦੇ ਵੱਡੇ ਆਈਏਐਸ ਅਧਿਕਾਰੀ ਰਾਜੇਸ਼ ਧੀਮਾਨ ਦੇ ਘਰ ਈਡੀ ਦੀਆਂ ਟੀਮਾਂ ਪਹੁੰਚ ਗਈਆਂ ਨੇ। ਤਾਂ ਇਹ ਦੱਸਿਆ ਜਾ ਰਿਹਾ ਹੈ ਕਿ ਅ, ਜਿਹੜਾ ਬਾਗ ਬਣਾਇਆ ਗਿਆ, ਜਿਹੜਾ ਫਲਾਂ ਦਾ ਫਲਾਂ ਦੇ ਪੇੜਾਂ ਦਾ ਬਾਗ ਦਾ ਪੂਰਾ ਮੁਆਵਜ਼ਾ ਦੇਣਾ ਸੀਗਾ, ਉਸ ਵਿੱਚ ਵੱਖਰੀਆਂ ਰਿਪੋਰਟਾਂ ਬਣਾਈਆਂ ਗਈਆਂ, ਕੁਝ ਲੋਕਾਂ ਵੱਲੋਂ ਮਿਲ ਕੇ ਕਿਸੇ ਨੂੰ ਬੇਵਕੂਫ ਬਣਾਇਆ ਗਿਆ, ਗਮਾਡਾ ਦੇ ਅਧਿਕਾਰੀਆਂ ਨਾਲ ਰਲ ਕੇ ਉਸ ਰਿਪੋਰਟ ਵਿੱਚ ਹੇਰ ਹੇਰਾਫੇਰੀ ਕੀਤੀ ਗਈ, ਫੇਰ ਬਦਲ ਕੀਤੇ ਗਏ ਤੇ ਤਕਰੀਬਨ ਜਿਹੜੇ ਮੀਡੀਆ ਰਿਪੋਰਟਸ ਵਿੱਚ ਦਾਅਵਾ ਕੀਤਾ ਗਿਆ ਕਿ ਤਕਰੀਬਨ ਸੌ ਕਰੋੜ ਰੁਪਏ ਦਾ ਘਪਲਾ ਕੀਤਾ ਗਿਆ, ਜਿਸ ਤੋਂ ਬਾਅਦ ਅਧਿਕਾਰੀ ਕੁਝ ਅਰੈਸਟ ਵੀ ਹੋਏ, ਕੁਝ ਫਰਾਰ ਵੀ ਚੱਲਦੇ ਪਏ ਨੇ। ਤਾਂ ਹੁਣ ਇਸ ਮਾਮਲੇ ਵਿੱਚ ਫਿਰੋਜ਼ਪੁਰ ਦੇ ਆਈਏਐਸ ਅਧਿਕਾਰੀ ਰਾਜੇਸ਼ ਧੀਮਾਨ ਦੇ ਘਰ ਈਡੀ ਦੀਆਂ ਟੀਮਾਂ ਪਹੁੰਚੀਆਂ ਨੇ, ਜਿੱਥੇ ਲਗਾਤਾਰ ਰੇਡ ਮਾਰੀ ਜਾ ਰਹੀ ਹੈ ਕਿ ਇਸ ਪੂਰੇ ਘਪਲੇ ਵਿੱਚ ਕਿਹੜੇ-ਕਿਹੜੇ ਲੋਕ ਸ਼ਾਮਲ ਨੇ, ਉਹਨਾਂ ਦੇ ਘਰ ਵੀ ਈਡੀ ਦੀਆਂ ਟੀਮਾਂ ਪਹੁੰਚ ਰਹੀਆਂ ਨੇ ਅਤੇ ਜਿਹੜੇ ਲੋਕ ਫਰਾਰ ਨੇ ਉਹਨਾਂ ਦੀ ਵੀ ਜਿਹੜੀ ਭਾਲ ਹੈ ਉਹ ਲਗਾਤਾਰ ਈਡੀ ਵੱਲੋਂ ਕੀਤੀ ਜਾ ਰਹੀ ਹੈ। ਪੰਜਾਬ ਵਿੱਚ ਈਡੀ ਦੀ ਟੀਮ ਲਗਾਤਾਰ ਰੇਡ ਮਾਰ ਰਹੀ ਹੈ, ਲਗਾਤਾਰ ਛਾਪੇਮਾਰੀ ਕਰ ਰਹੀ ਹੈ। ਪਿਛਲੇ ਕੁਝ ਦਿਨ ਪਹਿਲਾਂ ਚੰਡੀਗੜ੍ਹ ਅਤੇ ਮੋਹਾਲੀ ਦੇ ਇਲਾਕ- ਇਲਾਕਿਆਂ ਵਿੱਚ ਕਈ ਵੱਡੇ ਅਫਸਰਾਂ ਦੇ ਘਰ ਰੇਡ ਮਾਰੀ ਗਈ ਸੀ, ਤਾਂ ਹੁਣ ਉਸ ਤੋਂ ਬਾਅਦ ਫਿਰੋਜ਼ਪੁਰ ਦੇ ਇੱਕ ਆਈਏਐਸ ਅਫਸਰ, ਇੱਕ ਵੱਡੇ ਅਧਿਕਾਰੀ ਦੇ ਘਰ ਰੇਡ ਮਾਰੀ ਗਈ ਹੈ। ਜੀ ਹਾਂ, ਫਿਰੋਜ਼ਪੁਰ ਦੇ ਆਈਏਐਸ ਅਫਸਰ ਦੇ ਘਰ ਰੇਡ ਮਾਰੀ ਗਈ ਹੈ ਈਡੀ ਵੱਲੋਂ ਕਿ ਅਮਰੂਦਾਂ ਦੇ ਬਾਗ ਦੇ ਮਾਮਲੇ ਵਿੱਚ, ਅਮਰੂਦਾਂ ਦੀ ਜ਼ਮੀਨ ਅਲਾਟਮੈਂਟ ਮਾਮਲੇ ਵਿੱਚ ਮੁਆਵਜ਼ਾ ਦੇਣ ਦੇ ਮਾਮਲੇ ਵਿੱਚ ਘਪਲੇ ਦਾ ਇੱਕ ਅੰਦੇਸ਼ਾ ਲੱਗਿਆ ਈਡੀ ਨੂੰ ਕਿ ਤਕਰੀਬਨ ਸੌ ਕਰੋੜ ਰੁਪਏ ਦਾ ਘਪਲਾ ਕੀਤਾ ਗਿਆ ਸੀ। ਅਮਰੂਦਾਂ ਦੇ ਬਾਗ ਦਾ ਮੁਆਵਜ਼ਾ ਦੇਣ ਲੱਗਿਆ, ਅਮਰੂਦਾਂ ਦੇ ਪੇੜਾਂ ਦਾ ਮੁਆਵਜ਼ਾ ਦੇਣ ਲੱਗਿਆ ਸੌ ਕਰੋੜ ਦਾ ਘਪਲਾ ਕੀਤਾ ਗਿਆ ਸੀ ਅਧਿਕਾਰੀਆਂ ਵੱਲੋਂ, ਜਿਸ ਤੋਂ ਬਾਅਦ ਹੁਣ ਈਡੀ ਦੀਆਂ ਟੀਮਾਂ ਲਗਾਤਾਰ ਛਾਪੇਮਾਰੀਆਂ ਕਰ ਰਹੀਆਂ ਨੇ। ਆਹ ਤਸਵੀਰ ਤੁਸੀਂ ਵੇਖ ਸਕਦੇ ਹੋ ਕਿ ਜਿਹੜਾ ਅਧਿਕਾਰੀ ਹੈ ਉਹਨਾਂ ਦਾ ਨਾਮ ਰਾਜੇਸ਼ ਧੀਮਾਨ ਦੱਸਿਆ ਜਾ ਰਿਹਾ। ਉਹਨਾਂ ਦੇ ਘਰ ਤੇ ਈਡੀ ਨੇ ਰੇਡ ਮਾਰੀ ਹੈ, ਈਡੀ ਦੀਆਂ ਟੀਮਾਂ ਪਹੁੰਚੀਆਂ ਨੇ ਉਹਨਾਂ ਦੇ ਘਰ, ਜਿਸ ਦੇ ਨਾਲ ਪਹਿਲਾਂ ਇਹ ਮਾਮਲਾ ਪੰਜਾਬ ਵਿਜੀਲੈਂਸ ਅੰਡਰ ਸੀਗਾ ਪਹਿਲਾਂ ਇਹ ਮਾਮਲਾ, ਪਰ ਹੁਣ ਇਸ ਨੂੰ ਈਡੀ ਨੇ ਟੇਕ ਓਵਰ ਕਰ ਲਿਆ ਹੈ ਕਿ ਮਨੀ ਲਾਂਡਰਿੰਗ ਦਾ, ਧੋਖਾਧੜੀ ਦਾ ਜਿਹੜਾ ਅੰਦੇਸ਼ਾ ਈਡੀ ਦੇ ਈਡੀ ਦੇ ਡਿਪਾਰਟਮੈਂਟ ਨੂੰ ਲੱਗਿਆ, ਜਿਸ ਤੋਂ ਬਾਅਦ ਹੁਣ ਈਡੀ ਦੀਆਂ ਟੀਮਾਂ ਪਹੁੰਚ ਗਈਆਂ ਨੇ ਉਹਨਾਂ ਦੇ ਘਰੇ। ਤੁਹਾਨੂੰ ਦੱਸ ਦਈਏ ਮਾਮਲਾ ਕਿ ਜ਼ਮੀਨ ਐਕਵਾਇਰ ਕੀਤੀ ਗਈ ਸੀ। ਦਰਅਸਲ ਮੋਹਾਲੀ ਦੇ ਗ੍ਰੇਟਰ ਗ੍ਰੇਟਰ ਮਾਮਲਾ ਗ੍ਰੇਟਰ ਮੋਹਾਲੀ ਵਿੱਚ ਅਥਾਰਟੀ ਵੱਲੋਂ ਏਅਰਪੋਰਟ ਰੋਡ ਤੇ ਇੱਕ ਏਰੋਟ੍ਰੋਪੋਲਿਸ ਪ੍ਰੋਜੈਕਟ ਲਈ ਜ਼ਮੀਨ ਐਕਵਾਇਰ ਕਰਨ ਨਾਲ ਸੰਬੰਧਿਤ ਹੈ। ਜ਼ਮੀਨ ਐਕਵਾਇਰ ਕੀਤੀ ਗਈ ਸੀ। ਐਕਵਾਇਰ ਕੀਤੀ ਜ਼ਮੀਨ ਦਾ ਮੁਆਵਜ਼ਾ ਗਮਾਡਾ ਵੱਲੋਂ ਲੈਂਡ ਪੁਲਿੰਗ ਨੀਤੀ ਅਨੁਸਾਰ ਤਿਆਰ ਕੀਤਾ ਜਾਣਾ ਸੀਗਾ। ਇਹ ਸੀਗਾ ਕਿ ਉਸ ਜ਼ਮੀਨ ਤੇ ਕੁਝ ਅਮਰੂਦਾਂ ਦੇ ਬਾਗ ਸੀਗੇ, ਉਹਨਾਂ ਅਮਰੂਦਾਂ ਦੇ ਬਾਗ ਦਾ ਉਸ ਪੂਰੇ ਪ੍ਰੋਜੈਕਟ ਦੇ ਅੰਡਰ ਆਉਂਦੇ ਸੀਗੇ, ਜਿਸ ਤੋਂ ਬਾਅਦ ਉਹ ਬਾਗ ਹਟਾਉਣ ਦੇ ਲਈ ਜਿਹੜੇ ਉਹਨਾਂ ਬਾਗ ਦੇ ਮਾਲਕ ਨੇ, ਜਿਨ੍ਹਾਂ ਦੀ ਜ਼ਮੀਨ ਐਕਵਾਇਰ ਕੀਤੀ ਗਈ ਹੈ, ਬਾਗ ਬਾਗ ਵਿੱਚ ਜਿਹੜੇ ਫਲ ਲੱਗੇ ਹੋਏ ਨੇ ਉਹਨਾਂ ਫਲਾਂ ਨੂੰ ਵੱਖਰੇ ਡਿਪਾਰਟਮੈਂਟ ਨਾਲ ਗੱਲਬਾਤ ਕਰਕੇ ਰਿਪੋਰਟ ਤਿਆਰ ਕਰਕੇ ਇੱਕ ਮੁਆਵਜ਼ਾ ਤੈਅ ਕਰਨਾ ਸੀਗਾ ਕਿ ਇੱਕ ਪਾਰਟਿਕੂਲਰ ਮੁਆਵਜ਼ਾ, ਇਸ ਤਰੀਕੇ ਦਾ ਮੁਆਵਜ਼ਾ ਮਿਲੇਗਾ। ਪਰ ਉਸ ਰਿਪੋਰਟ ਵਿੱਚ ਕੁਝ ਹੇਰਾਫੇਰੀ ਦਾ ਅੰਦਾਜ਼ਾ ਲਗਾਉਂਦੇ ਹੋਏ ਤਕਰੀਬਨ ਸੌ ਕਰੋੜ ਰੁਪਏ ਦਾ ਘਪਲੇ ਦਾ ਘਪਲੇ ਦੀ ਆਸ਼ੰਕਾ ਹੈ, ਘਪਲੇ ਦਾ ਸ਼ੱਕ ਹੈ ਈਡੀ ਡਿਪਾਰਟਮੈਂਟ ਨੂੰ, ਜਿਸ ਤੋਂ ਬਾਅਦ ਹੁਣ ਚੰਡੀਗੜ੍ਹ, ਮੋਹਾਲੀ ਅਤੇ ਵੱਖਰੇ ਇਲਾਕਿਆਂ ਵਿੱਚ ਲਗਾਤਾਰ ਰੇਡ ਮਾਰੀ ਜਾ ਰਹੀ ਹੈ, ਲਗਾਤਾਰ ਛਾਪੇ ਮਾਰੀ ਜਾਈ ਹੈ, ਜਿਸ ਤੋਂ ਬਾਅਦ ਹੁਣ ਫਿਰੋਜ਼ਪੁਰ ਦੇ ਵੱਡੇ ਆਈਏਐਸ ਅਧਿਕਾਰੀ ਰਾਜੇਸ਼ ਧੀਮਾਨ ਦੇ ਘਰ ਈਡੀ ਦੀਆਂ ਟੀਮਾਂ ਪਹੁੰਚ ਗਈਆਂ ਨੇ। ਤਾਂ ਇਹ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਬਾਗ ਬਣਾਇਆ ਗਿਆ, ਜਿਹੜਾ ਫਲਾਂ ਦਾ ਫਲਾਂ ਦੇ ਪੇੜਾਂ ਦਾ ਬਾਗ ਦਾ ਪੂਰਾ ਮੁਆਵਜ਼ਾ ਦੇਣਾ ਸੀਗਾ, ਉਸ ਵਿੱਚ ਵੱਖਰੀਆਂ ਰਿਪੋਰਟਾਂ ਬਣਾਈਆਂ ਗਈਆਂ, ਕੁਝ ਲੋਕਾਂ ਵੱਲੋਂ ਮਿਲ ਕੇ ਕਿਸੇ ਨੂੰ ਬੇਵਕੂਫ ਬਣਾਇਆ ਗਿਆ, ਗਮਾਡਾ ਦੇ ਅਧਿਕਾਰੀਆਂ ਨਾਲ ਰਲ ਕੇ ਉਸ ਰਿਪੋਰਟ ਵਿੱਚ ਹੇਰ ਹੇਰਾਫੇਰੀ ਕੀਤੀ ਗਈ, ਫੇਰ ਬਦਲ ਕੀਤੇ ਗਏ ਤੇ ਤਕਰੀਬਨ ਜਿਹੜੇ ਮੀਡੀਆ ਰਿਪੋਰਟਸ ਵਿੱਚ ਦਾਅਵਾ ਕੀਤਾ ਗਿਆ ਕਿ ਤਕਰੀਬਨ ਸੌ ਕਰੋੜ ਰੁਪਏ ਦਾ ਘਪਲਾ ਕੀਤਾ ਗਿਆ, ਜਿਸ ਤੋਂ ਬਾਅਦ ਅਧਿਕਾਰੀ ਕੁਝ ਅਰੈਸਟ ਵੀ ਹੋਏ, ਕੁਝ ਫਰਾਰ ਵੀ ਚੱਲਦੇ ਪਏ ਨੇ। ਤਾਂ ਹੁਣ ਇਸ ਮਾਮਲੇ ਵਿੱਚ ਫਿਰੋਜ਼ਪੁਰ ਦੇ ਆਈਏਐਸ ਅਧਿਕਾਰੀ ਰਾਜੇਸ਼ ਧੀਮਾਨ ਦੇ ਘਰ ਈਡੀ ਦੀਆਂ ਟੀਮਾਂ ਪਹੁੰਚੀਆਂ ਨੇ, ਜਿੱਥੇ ਲਗਾਤਾਰ ਰੇਡ ਮਾਰੀ ਜਾ ਰਹੀ ਹੈ ਕਿ ਇਸ ਪੂਰੇ ਘਪਲੇ ਵਿੱਚ ਕਿਹੜੇ ਕਿਹੜੇ ਲੋਕ ਸ਼ਾਮਿਲ ਨੇ। ਉਹਨਾਂ ਦੇ ਘਰ ਵੀ ਈਡੀ ਦੀਆਂ ਟੀਮਾਂ ਪਹੁੰਚ ਰਹੀਆਂ ਨੇ ਅਤੇ ਜਿਹੜੇ ਲੋਕ ਫਰਾਰ ਨੇ ਉਹਨਾਂ ਦੀ ਵੀ ਜਿਹੜੀ ਭਾਲ ਹੈ ਉਹ ਲਗਾਤਾਰ ਈਡੀ ਵੱਲੋਂ ਕੀਤੀ ਜਾ ਰਹੀ ਹੈ।